ਸਤਿ ਸ਼੍ਰੀ ਅਕਾਲ, ਮੈਂ ਸਾਕਸ਼ੀ ਕੌਰ ਸਵਾਗਤ ਕਰਦੀ ਹਾਂ ਤੁਹਾਡਾ Oneindia Punjabi ਤੇ। ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਵਿਸ਼ਲੇਸ਼ਕ ਜਸਬੀਰ ਸਿੰਘ ਭੱਟੀ। ਭੱਟੀ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਦੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਭੱਟੀ ਸਾਹਿਬ, ਮਜੀਠੀਆ ਨੂੰ ਅੱਜ ਸ਼ਿਮਲਾ ਲੈ ਕੇ ਗਏ ਹੋਏ ਨੇ। ਲਗਾਤਾਰ ਮਜੀਠੀਆ ਦੇ ਖਿਲਾਫ ਬਿਆਨ ਵੀ ਦਰਜ ਕੀਤੇ ਜਾ ਰਹੇ ਨੇ, ਜਿੱਥੇ ਪਹਿਲਾਂ ਸਾਬਕਾ ਈਡੀ ਡਿਪਟੀ ਡਾਇਰੈਕਟਰ ਨੇ, ਸਾਬਕਾ ਡੀਜੀਪੀ ਨੇ ਬਿਆਨ ਦਰਜ ਕਰਵਾਏ, ਉੱਥੇ ਹੀ ਬੀਤੇ ਦਿਨ ਉਹਨਾਂ ਦੇ ਸਾਥੀ ਵੀ ਪਹੁੰਚ ਕੇ ਬਿਆਨ ਦਰਜ ਕਰਵਾਉਣ, ਜੋ ਕਿ ਹੁਣ ਆਮ ਆਦਮੀ ਪਾਰਟੀ 'ਚ ਨੇ। ਲਗਾਤਾਰ ਜਿਹੜੇ ਨੇ ਇਹ ਬਿਆਨ ਦਰਜ ਕੀਤੇ ਜਾ ਰਹੇ ਨੇ। ਲੱਗਦਾ ਹੈ ਕਿ ਹੁਣ bikram majithia ਦੀ ਜਿਹੜੀ ਇਹ ਕਾਰਵਾਈ ਹੈ ਐਂਡ ਤੱਕ ਪਹੁੰਚੇਗੀ?
ਵੇਖੋ, bikram singh majithia ਦੀਆਂ ਮੁਸ਼ਕਲਾਂ ਦਿਨ ਪ੍ਰਤੀ ਦਿਨ ਵੱਧ ਰਹੀਆਂ ਨੇ। ਜਿਸ ਤਰੀਕੇ ਨਾਲ ਆਫੈਂਸ ਉਹਨਾਂ ਨੇ ਆਪਣੀ ਗ੍ਰਿਫਤਾਰੀ ਵੇਲੇ ਕੀਤਾ ਸੀ, ਉਸੇ ਆਫੈਂਸ ਨੂੰ ਲੈ ਕੇ ਸਾਡੇ ਜਿਹੜੇ ਇਹ ਨਾਬਰੀ ਵਾਲੇ ਲੋਕ ਨੇ, ਕਦੀ ਟੈਂ ਨਹੀਂ ਕਦੇ ਸਮਝਦੇ। ਜਿਹੜਾ ਇਹਨਾਂ ਦਾ ਸਾਥੀ ਰਿਹਾ ਵਾ ਅਮਰਪਾਲ ਸਿੰਘ ਬੋਨੀ, ਉਹ ਕੀ ਕਹਿੰਦਾ ਵੀ ਮੈਨੂੰ ਇਹਨੇ ਜਿਹੜੇ ਸਮਗਲਰ ਸੀ ਮਿਲਾਏ ਸੀ ਵੀ ਮੇਰੇ ਖਾਸਮ ਖਾਸ ਮਿੱਤਰ ਨੇ ਜੀ, ਜਿਗਰੀ ਯਾਰ ਨੇ ਮੇਰੇ, ਸੱਤਾ ਤੇ ਪਿੰਦੀ। ਸੱਤਾ ਤੇ ਪਿੰਦੀ ਉਹ ਵਿਅਕਤੀ ਨੇ ਜਿਹੜੇ ਕੈਨੇਡਾ 'ਚ ਰਹਿੰਦੇ ਨੇ ਤੇ ਉੱਥੇ ਸਮਗਲਿੰਗ ਦਾ ਧੰਦਾ ਨਾਲ ਕਰਦੇ ਆ। 2016 ਦੇ ਵਿੱਚ ਇੱਕ ਲੈਣ ਦੇਣ ਦੇ ਮਾਮਲੇ ਵਿੱਚ ਪਿੰਦੀ ਦਾ ਨੌਜਵਾਨ ਮੁੰਡਾ ਮਾਰ ਦਿੱਤਾ ਗਿਆ ਸੀ। ਜਿਹੜੇ 2 ਨੰਬਰ ਦੇ ਧੰਦੇ ਕਰਦੇ ਨੇ, ਜ਼ਿੰਦਗੀਆਂ ਕੋਈ ਬਹੁਤੀ ਸੇਫ ਨਹੀਂ ਹੁੰਦੀਆਂ। ਜਿਹੜੇ bikram singh majithia ਵਾ, ਇਹਨਾਂ ਨੂੰ ਜਦੋਂ ਇਹ ਗ੍ਰਿਫਤਾਰ ਕੀਤਾ ਗਿਆ, ਐਤਕੀ ਇਹਨਾਂ ਨੂੰ ਜਿਹੜਾ ਗ੍ਰਿਫਤਾਰ ਕੀਤਾ ਉਹ ਐਨਡੀਪੀਐਸ ਨਹੀਂ ਕੀਤਾ, ਇਹਨਾਂ ਨੇ ਆਪਣੇ ਸੋਰਸਾਂ ਤੋਂ ਵੱਧ ਜਾਇਦਾਦ ਬਣਾਉਣ ਕਰਕੇ ਕੀਤਾ ਗਿਆ ਵਾ। 540 ਕਰੋੜ ਦਾ ਦੋਸ਼ ਲਾਇਆ ਗਿਆ ਉਹਨਾਂ ਦੇ ਉੱਤੇ। ਹੁਣ bikram singh majithia ਨੂੰ ਜਦੋਂ ਗ੍ਰਿਫਤਾਰ ਕੀਤਾ ਗਿਆ, 7 ਦਿਨ ਦਾ ਰਿਮਾਂਡ ਸੀ ਤੇ ਉਹਨਾਂ ਨੂੰ 2 ਤਰੀਕ ਨੂੰ ਬਕਾਇਦਾ ਤੌਰ ਤੇ ਅਦਾਲਤ 'ਚ ਪੇਸ਼ ਕੀਤਾ ਜਾਣਾ। ਉਦੋਂ ਪਹਿਲਾਂ ਉਹਨਾਂ ਨੂੰ ਹੁਣ ਮਜੀਠੇ ਲੈ ਕੇ ਗਏ ਨੇ ਸ਼ਿਮਲੇ, ਬਿਲਕੁਲ ਦਰੁਸਤ ਆ। ਪੁਲਿਸ ਉਹਨਾਂ ਨੂੰ ਨਿਸ਼ਾਨਦੇਹੀ ਕਰਾਉਣ ਵਾਸਤੇ ਕਿਤੇ ਵੀ ਖੜ ਸਕਦੀ ਹੈ ਵੀ ਕਿੱਥੇ ਤੁਸੀਂ ਧੰਦਾ ਕੀਤਾ, ਕਿੱਥੇ ਤੁਸੀਂ ਬਹਿ ਕੇ ਮੀਟਿੰਗ ਕੀਤੀ, ਕਿੱਥੇ ਤੁਸੀਂ ਸੌਦੇਬਾਜ਼ੀ ਕੀਤੀ। ਇਹ ਪੁਲਿਸ ਦੀ ਡਿਊਟੀ ਹੁੰਦੀ ਆ ਵੀ ਕੱਲ੍ਹ ਨੂੰ ਕਿਤੇ ਕੋਈ ਕੋਰਟ ਦੇ ਵਿੱਚ ਕੋਈ ਸਵਾਲ ਪੁੱਛਿਆ ਜਾਵੇ ਤੇ ਉਹ ਜਵਾਬ ਦੇ ਸਕਣ ਵੀ ਹਾਂ ਅਸੀਂ ਮੌਕੇ ਤੇ ਲੈ ਕੇ ਗਏ ਸੀ, ਪੁੱਛੋ ਇਹਨੂੰ ਲੈ ਕੇ ਗਏ ਕਿ ਲੈ ਕੇ ਗਏ। ਉਹਨਾਂ ਨੂੰ ਪਤਾ ਹੋਇਆ ਵੀ ਸੌਦਾ ਕਿੱਥੇ ਹੋਇਆ, ਕਿਉਂ ਵਕੀਲ ਬੜੀਆਂ ਨੁਕਤੇ ਕੱਢਦੇ ਨੇ। ਪਹਿਲਾਂ ਇੰਜ ਮਹਿਸੂਸ ਹੁੰਦਾ ਹੈ ਵੀ ਮਜੀਠੀਆ ਦਾ ਕੁਝ ਬਣਨਾ ਨਹੀਂ, ਜਿਸ ਤਰੀਕੇ ਨਾਲ ਉਹਦੇ ਸਾਥੀ ਪਹਿਲਾਂ ਤੇ ਬੋਨੀ ਅਜਨਾਲਾ ਸਾਹਮਣੇ ਆਏ। ਅਮਰਪਾਲ ਸਿੰਘ ਬੋਨੀ ਅਕਾਲੀ ਦਲ ਦੀ ਟਿਕਟ ਤੇ ਬਕਾਇਦਾ ਤੌਰ ਤੇ ਵਿਧਾਇਕ ਰਹੇ ਨੇ, ਪਾਰਲੀਮੈਂਟ ਸੈਕਟਰੀ ਵੀ ਰਹੇ ਨੇ। bikram singh majithia ਜੀ ਕਿਸੇ ਵੇਲੇ ਸਾਹ ਨਾਲ ਸਾਹ ਲੈਂਦੇ ਸੀ, ਦੋਵਾਂ ਦੇ ਵਿੱਚੋਂ ਕਹਿੰਦੇ ਜੀ ਹਵਾ ਨਹੀਂ ਸੀ ਲੰਘਦੀ। ਫਿਰ ਜਦੋਂ ਬਕਾਇਦਾ ਤੌਰ ਤੇ ਦੋਵਾਂ ਦੀ ਕਿਸੇ ਗੱਲ ਨੂੰ ਲੈ ਕੇ ਰਫੜ ਪਿਆ ਤੇ ਬੋਨੀ ਅਜਨਾਲਾ ਦੇ ਇੱਥੋਂ ਤੱਕ ਕਹਿ ਦਿੱਤਾ ਸੀ ਵੀ ਸਾਡੇ ਬਾਪੂ ਨੇ ਗਲਤੀ ਕੀਤੀ, ਸਾਡੇ ਘਰ ਕੁੜੀ ਕੋਈ ਨਹੀਂ ਹੈਗੀ ਜੀ, ਕੁੜੀ ਅਸੀਂ ਬਾਦਲਾਂ ਨੂੰ ਦਿੱਤੀ ਹੁੰਦੀ ਤੇ ਅਸੀਂ ਮੌਜਾਂ ਲੈਂਦੇ ਆ।
ਹੁਣ ਜਿਹੜਾ ਬੋਨੀ ਅਜਨਾਲਾ ਵਾ, ਉਹਨੇ ਇਹ ਗੱਲ ਕਹੀ ਹੈ ਵੀ ਇੱਕ ਤੇ ਮੈਨੂੰ ਇਹਨੇ ਜਿਗਰੀ ਯਾਰ ਕਰਕੇ ਸਮਗਲਰ ਮਿਲਾਏ ਤੇ ਦੂਸਰਾ ਮੈਂ ਸਾਰੀ ਹਕੀਕਤ 2013 ਦੇ ਵਿੱਚ ਇੱਕ ਡੀਓ ਬਣਾ ਕੇ ਬਕਾਇਦਾ ਤੌਰ ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਦਿੱਤੀ ਸੀ। ਪਹਿਲਾਂ ਉਹਨਾਂ ਨੂੰ ਮੈਂ ਜ਼ਬਾਨੀ ਦੱਸਿਆ ਤਾਂ ਕਹਿੰਦੇ ਕਾਕਾ ਜੀ ਲਿਖਤੀ ਲੈ ਕੇ ਆਓ, ਤੇ ਲਿਖਤੀ ਮੈਂ ਸਾਰੀ ਹਵਾਲਾ ਦਿੱਤਾ ਜੋ ਅੱਜ ਵੀ ਮੁੱਖ ਮੰਤਰੀ ਦਫ਼ਤਰ 'ਚ ਮੌਜੂਦ ਆ।
ਜੀ।
ਉੱਥੋਂ ਇਹਨਾਂ ਦੀ ਆਪਸ ਵਿੱਚ ਖੱਟ ਖੱਟ ਪੱਟੀ ਪੈਂਦੀ ਆ ਤੇ ਅਜਨਾਲੇ ਹਲਕੇ ਦੇ ਵਿੱਚ ਬਕਾਇਦਾ ਤੌਰ ਤੇ ਬੋਨੀ ਅਜਨਾਲਾ ਜਿਹੜਾ ਵਾ ਉਹ ਫਿਰ ਇਹਨਾਂ ਦਾ ਅਕਾਲੀ ਦਲ ਛੱਡ ਜਾਂਦੇ ਤੇ ਟਕਸਾਲੀ ਅਕਾਲੀ ਬਣ ਜਾਂਦਾ, ਚਲੇ ਜਾਂਦੇ ਦੋਵੇਂ ਡਾਕਟਰ ਤੁਸੀਂ ਨਾਲ ਤੇ ਦੋਵੇਂ। ਲੇਕਿਨ 2022 ਦੀਆਂ ਚੋਣਾਂ ਤੋਂ ਪਹਿਲਾਂ ਬੋਨੀ ਅਜਨਾਲਾ ਫਿਰ ਅਕਾਲੀ ਦਲ ਬਾਦਲ ਚ ਵਾਪਸ ਆ ਜਾਂਦਾ ਵਾ ਤੇ ਅਜਨਾਲਾ ਹਲਕੇ ਦਾ ਇੱਕ ਸ਼੍ਰੋਮਣੀ ਕਮੇਟੀ ਮੈਂਬਰ ਜੋਧ ਸਿੰਘ ਸਮਰਾ ਬੋਨੀ ਜਗ੍ਹਾ ਤੇ ਉਹਨੂੰ ਹਲਕਾ ਇੰਚਾਰਜ ਲਾਇਆ ਗਿਆ ਸੀਗਾ। ਲੇਕਿਨ ਬੋਨੀ ਅਜਨਾਲਾ ਦੀ ਜਿਹੜੀ bikram singh majithia ਨਾਲ ਸੀ ਤੂੰ ਤੜਕ ਚੱਲਦੀ ਰਹੀ। ਹੁਣ ਕੱਲ ਜਿਸ ਤਰੀਕੇ ਨਾਲ ਉਹਨੇ ਆਪਣੇ ਬਿਆਨ ਕਲਮਬੰਦ ਕਰਾਏ, ਉਹਨੇ ਕਿਹਾ ਮੈਂ ਦੱਸਿਆ ਵੀ ਮੈਨੂੰ ਕਿਹਨੂੰ ਕਿਹਨੂੰ ਮਿਲਾਇਆ ਤੇ ਕਿਵੇਂ ਮਿਲਾਇਆ, ਪਰ ਮੈਂ ਇਹ ਵੀ ਗੱਲ ਦੱਸ ਰਿਹਾ ਤੁਹਾਨੂੰ, ਬੋਨੀ ਅਜਨਾਲਾ ਸੱਤਾ ਜਿਹੜਾ ਵਾ ਇਹਦੇ ਬਕਾਇਦਾ ਤੌਰ ਤੇ ਕੁੜੀ ਭੈਣ ਦੇ ਵਿਆਹ 'ਚ ਗਏ ਸੀ ਕੈਨੇਡਾ ਦੇ ਵਿੱਚ। ਇਹ ਪੰਜ ਵਿਅਕਤੀ ਗਏ ਸੀ, ਜਿਹਦੇ ਵਿੱਚ ਰੋਜੀ ਬਰਕੰਦੀ ਦਾ ਨਾਮ ਬੋਲਦਾ ਵਾ, ਜਿਹਦੇ ਵਿੱਚ ਰੋਮਾਣਾ ਬੰਟੀ ਰੋਮਾਣਾ ਦਾ ਨਾਮ ਬੋਲਦਾ ਵਾ, ਜਿਹਦੇ ਵਿੱਚ ਬੋਨੀ ਦਾ ਨਾਮ ਬੋਲਦਾ, ਜਿਹਦੇ ਵਿੱਚ ਇੰਦਰਵੀਰ ਬੁਲਾਰੀ ਦਾ ਨਾਮ ਬੋਲਦਾ ਤੇ bikram ਦੇ ਪੀਏ ਹਰਮਨ ਦਾ ਨਾਮ ਬੋਲਦਾ। ਇਹ ਪੰਜ ਵਿਅਕਤੀ ਉਹਦੇ ਮਤਲਬ ਭੈਣ ਦੇ ਵਿਆਹ 'ਚ ਵੀ ਗਏ ਸੀ ਉੱਥੇ, ਤੇ ਉਹਦੇ ਤੇ ਬੋਨੀ ਕਹਿੰਦਾ ਵੀ ਜੋ ਅਸੀਂ ਵੇਖਿਆ ਉਹ ਵੀ ਬਰਦਾਸ਼ਤ ਤੋਂ ਬਾਹਰ ਸੀ। ਹੁਣ ਬੋਨੀ ਨੇ ਆ ਕੇ ਉਹ ਵੀ ਆ ਕੇ ਰਿਪੋਰਟ ਦੇ ਦਿੱਤੀ। ਤੇ ਜਿਹੜਾ ਸੱਤਾ ਸੀਗਾ ਉਹ ਬਕਾਇਦਾ ਤੌਰ ਤੇ ਪੰਜਾਬ ਸਰਕਾਰ ਦਾ ਕਹਿੰਦੇ, ਮੈਨੂੰ ਨਹੀਂ ਪਤਾ ਕਥਿਤ ਤੌਰ ਤੇ, ਜਿਹੜੀ ਇੱਕ ਰਿਪੋਰਟ 9029 ਪੇਜ ਦੀ ਜਿਹੜੀ Punjab Human Rights Organisation ਨੇ ਪੇਸ਼ ਕੀਤੀ ਹੈ ਅਦਾਲਤ ਦੇ ਵਿੱਚ, ਉਹਦੇ ਵਿੱਚ ਜ਼ਿਕਰ ਆਉਂਦਾ ਹੈਲੀਕਾਪਟਰ ਦਾ। ਉਹ ਹੈਲੀਕਾਪਟਰ ਪ੍ਰਾਈਵੇਟ ਆ ਜਾਂ ਸਰਕਾਰੀ ਆ, ਇਹਦੇ ਬਾਰੇ ਬਹੁਤੀ ਕੋਈ ਜਾਣਕਾਰੀ ਨਹੀਂ, ਲੇਕਿਨ ਸਰਕਾਰੀ ਕਹਿੰਦੇ ਆ, ਇਹਦੇ ਬਾਰੇ ਕੋਈ ਜਾਣਕਾਰੀ ਨਹੀਂ। ਲੇਕਿਨ ਸੱਤੇ ਕੋਲੇ ਉਹ ਹੈਲੀਕਾਪਟਰ ਨਹੀਂ ਰਿਹਾ ਇੱਥੇ ਆ ਕੇ। ਸੱਤਾ ਇਹਨਾਂ ਦੀਆਂ ਗੱਡੀਆਂ ਵਰਤਦਾ ਰਿਹਾ bikram majithia ਦੀਆਂ, ਸੱਤਾ ਬਕਾਇਦਾ ਤੌਰ ਤੇ ਇਹਨਾਂ ਦੇ ਗਨਮੈਨ ਲੈ ਕੇ ਜਾਂਦਾ ਰਿਹਾ, ਸੱਤਾ ਇਹਨਾਂ ਦੇ ਘਰ ਰਹਿੰਦਾ ਰਿਹਾ। ਇੱਥੋਂ ਤੱਕ ਕਿ ਸਾਡੇ ਇੱਕ ਰਵਾਇਤ ਆ, ਜਦੋਂ ਕੋਈ ਘਰ ਦਾ ਲੜਕਾ ਵਿਆਹਿਆ ਜਾਂਦਾ ਨਾ, ਉਹਦੀ ਪਤਨੀ ਜਿਹੜੀ ਹੁੰਦੀ ਆ ਉਹਦੀ ਗੋਦੀ 'ਚ ਦੋ ਦਿਓਰ ਬੈਠਦਾ ਵਾ, ਤੇ ਉਹ ਕਹਿੰਦੇ ਸੱਤਾ ਜਿਹੜਾ ਵਾ bikram singh majithia ਦੀ ਪਤਨੀ ਦੀ ਗੋਦੀ 'ਚ ਵੈਸੇ ਦਿਓਰ ਬੈਠਾ ਸੀ। ਇੰਨੀ ਨੇੜਤਾ ਸੀ, ਤੁਸੀਂ ਕਿੱਥੇ ਭੱਜ ਲੋਗੇ? ਇਹ ਸਾਰਾ 9029 ਪੇਜ ਦੀ ਰਿਪੋਰਟ ਆ, ਉਹਦੇ ਵਿੱਚ ਸਭ ਕੁਝ ਦਰਜ ਆ।
ਇੰਨਾ ਕੁਝ ਹੋਣ ਦੇ ਬਾਅਦ ਕਿੱਧਰ ਚੱਲ ਜਾਓਗੇ ਤੁਸੀਂ? ਲੇਕਿਨ bikram singh majithia ਤੇ ਅਸੀਂ ਚਾਹੁੰਦੇ ਵੀ ਕਿਸੇ ਪ੍ਰਕਾਰ ਦੀ ਜ਼ਿਆਦਤੀ ਨਹੀਂ ਹੋਣੀ ਚਾਹੀਦੀ, ਜੋ ਸੱਚਾਈ ਉਹਦੇ ਤੇ ਜ਼ਰੂਰ ਕਾਰਵਾਈ ਹੋਣੀ ਚਾਹੀਦੀ ਹੈ। ਹੁਣ ਪਹਿਲਾਂ ਡੀਜੀਪੀ ਪੰਜਾਬ ਸਾਬਕਾ ਜਿਹੜੇ ਹੈਗੇ ਨੇ, ਉਹ ਜਾ ਕੇ ਉੱਥੇ ਆਪਣੇ ਦੱਸ ਕੇ ਆਏ ਵੀ ਤੁਹਾਡੇ ਕੋਲ ਆਹ ਡਾਕੂਮੈਂਟਸ, ਇਸ ਆਧਾਰ ਤੇ ਕੰਮ ਕਰੋ। ਮੁੜ ਕੇ ਨਿਰੰਜਨ ਸਿੰਘ ਈਡੀ ਵਾਲੇ ਬਕਾਇਦਾ ਤੌਰ ਤੇ ਜਾਂਦੇ ਨੇ, ਉਹ ਦੱਸ ਕੇ ਆਉਂਦੇ ਵੀ ਵੇਖੋ ਆਹ ਮੇਰੀ ਫਾਈਲ ਸੀਗੀ, ਜਦੋਂ ਮੇਰੀ ਬਦਲੀ ਇਹਨਾਂ ਕੀਤੀ ਹਾਈ ਕੋਰਟ ਨੇ ਰੋਕਤੀ, ਲੇਕਿਨ ਮੇਰੇ ਕੋਲ bikram majithia ਦੀ ਫਾਈਲ ਇਹਨਾਂ ਦਿੱਲੀ ਮੰਗਾ ਲਈ ਸੀ, ਮੈਨੂੰ ਕੰਮ ਹੀ ਨਹੀਂ ਕਰਨ ਦਿੱਤਾ। ਹੁਣ ਉਹਦੇ ਤੋਂ ਅੱਗੇ ਚਲੇ ਜਾਓ ਤੁਸੀਂ, ਤਲਬੀਰ ਗਿੱਲ ਜਿਹੜਾ ਕਿਸੇ ਵੇਲੇ bikram singh majithia ਦਾ ਪਰਛਾਵਾਂ ਹੁੰਦਾ ਸੀ, ਤੇ ਤਲਬੀਰ ਗਿੱਲ ਨੇ 2007 ਤੋਂ ਲੈ ਕੇ 2012 ਤੱਕ ਇੱਕ ਟੁੱਟੀ ਜਿਹੀ ਇੱਕ ਮਰੂਤੀ ਤੇ ਆਏ ਸੀ 800 ਸੀਸੀ ਤੇ, ਤੇ ਅੱਜ ਉਹਨਾਂ ਕੋਲ ਕੀ ਕੁਛ ਹੈ ਨਹੀਂ ਪਤਾ। ਹੋਟਲ ਨੇ ਉਹਨਾਂ ਕੋਲ, ਵੱਡੀਆਂ ਕੋਠੀਆਂ ਨੇ। ਸ਼ਰਮਾ ਐਂਡ ਗੰਗਾਰ ਐਸਜੀ ਵਾਲਿਆਂ ਨੇ ਇੱਕ ਉਹਨੂੰ ਕੋਠੀ ਬਣਾ ਕੇ ਦਿੱਤੀ ਆ, ਉਹ ਕੋਠੀ ਦਾ ਮਹੂਰਤ ਸੀਗੇ ਤੇ bikram singh majithia ਨੇ ਇੰਨੀ ਗੱਲ ਕਹੀ ਸੀ ਵੀ ਇਹੋ ਜਿਹੀ ਕੋਠੀ ਤੇ ਸਾਡੇ ਕੋਲ ਨਹੀਂ ਹੈ। ਮਤਲਬ ਇੰਨੀ ਜ਼ਿਆਦਾ ਲੁੱਟਮਾਰ ਕੀਤੀ ਗਈ, ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ। ਲੇਕਿਨ ਤਲਬੀਰ ਗਿੱਲ ਵੀ ਬਾਅਦ ਚ ਖਿਲਾਫ ਹੋ ਗਿਆ। ਪਹਿਲਾਂ ਉਹ ਬੀਜੇਪੀ 'ਚ ਗਿਆ, ਅੱਜ ਕੱਲ੍ਹ ਉਹ ਆਮ ਆਦਮੀ ਪਾਰਟੀ ਦੇ ਵਿੱਚ, ਤੇ ਆਮ ਆਦਮੀ ਪਾਰਟੀ 'ਚ ਹੋਣ ਕਰਕੇ ਉਹਦੇ ਵੀ ਕੱਲ੍ਹ ਬਿਆਨ ਕਲਮਬੰਦ ਹੋਏ ਆ, bikram majithia ਦੇ ਹੋਏ ਨੇ। ਅੱਜ ਆਪਣੇ ਬਿਆਨ ਕਲਮਬੰਦ ਕਰਾਉਣ ਵਾਸਤੇ ਜਗਜੀਤ ਚਾਹਲ ਤੇ ਮਨਜਿੰਦਰ ਸਿੰਘ ਬਿੱਟੂ ਔਲਖ ਇਹ ਪੁੱਜੇ ਨੇ ਚੰਡੀਗੜ੍ਹ ਦੇ ਵਿੱਚ ਬਕਾਇਦਾ ਤੌਰ ਤੇ ਜਿਹੜਾ ਸੈਕਟਰ 80 ਵਿਜੀਲੈਂਸ ਦਫ਼ਤਰ ਉੱਥੇ। ਇਹਦੇ ਨਾਲ bikram majithia ਦੀਆਂ ਜਿਹੜੀਆਂ ਮੁਸੀਬਤਾਂ ਹੋਰ ਵੱਧ ਰਹੀਆਂ ਨੇ। ਲੇਕਿਨ ਉਹਨਾਂ ਦੇ ਵਕੀਲ ਦਮਨਦੀਪ singh ਨੇ, ਉਹ ਇਹਨਾਂ ਦੇ ਲੱਗੇ ਦੋਸ਼ਾਂ ਨੂੰ ਟੋਟਲੀ ਖਾਰਜ ਕਰ ਰਹੇ ਨੇ ਵੀ ਇਹ ਜਿਹੜੇ ਦੋਸ਼ ਨੇ ਇਹ ਸੁਪਰੀਮ ਕੋਰਟ ਨੇ ਟੋਟਲੀ ਖਾਰਜ ਕਰਕੇ ਉਹਨਾਂ ਨੂੰ ਬੇਲ ਦੇ ਦਿੱਤੀ ਸੀ। ਜੇ ਉਹਨੇ ਬੇਲ ਦੇ ਦਿੱਤੀ ਸੀ ਫਿਰ ਭਾਈ ਚੈਲੰਜ ਕਰੋ ਜਾ ਕੇ ਸੁਪਰੀਮ ਕੋਰਟ 'ਚ, ਕਿਉਂ ਬੈਠੇ ਤੁਸੀਂ? ਤੁਸੀਂ ਕਹੋ ਵੀ ਇਹ FIR quash ਕਰੋ। ਇੱਥੇ ਸੁਪਰੀਮ ਕੋਰਟ ਆਪਣਾ ਵਰਡਿਕਟ ਦੇ ਚੁੱਕੀ ਹੈ, ਜੱਜਮੈਂਟ ਦੇ ਚੁੱਕੀ ਹੈ, ਕਿਉਂ ਨਹੀਂ ਜਾਂਦੇ ਤੁਸੀਂ ਉੱਥੇ? ਪਰ ਮੈਂ ਇਹ ਗੱਲ ਦੱਸਾਂ ਵੀ ਪਹਿਲਾ ਕੇਸ NDPS ਦਾ ਸੀ ਤੇ ਹੁਣ ਜਿਹੜਾ ਕੇਸ ਉਹ 540 ਕਰੋੜ ਦਾ ਬਕਾਇਦਾ ਤੌਰ ਤੇ ਜੋ ਇਹਨਾਂ ਦੀ ਵਿਜੀਲੈਂਸ ਦੇ ਮੁਤਾਬਕ ਸ਼ੈਲ ਕੰਪਨੀਆਂ ਦਾ, ਜਿਹਦੇ ਵਿੱਚ ਇੱਕ ਕੰਪਨੀ ਦੇ ਵਿੱਚ ਹਰ ਸਾਲ ਕੰਪਨੀ ਬਦਲ ਦਿੱਤੀ, ਕੰਪਨੀ ਬੰਦ ਕਰਤੀ, ਨਵੀਂ ਕੰਪਨੀ ਦੀ, ਜਦੋਂ ਕੰਪਨੀ ਪ੍ਰੋਫਿਟ ਚੱਲ ਰਹੀ ਹੈ ਫਿਰ ਬੰਦ ਕਰਨ ਦਾ ਮਤਲਬ ਕੀ ਹੋਇਆ?
ਜੀ।
ਇਸ ਕਰਕੇ bikram majithia ਦੀਆਂ ਮੁਸ਼ਕਲਾਂ ਦਿਨ ਪ੍ਰਤੀ ਵੱਧ ਰਹੀਆਂ ਨੇ। ਜਿਹੜੇ ਲੋਕ ਇਹਦੀ ਇੱਕੋ ਥਾਲੀ 'ਚ ਖਾਂਦੇ ਰਹੇ, ਅੱਜ ਉਹੀ bikram singh majithia ਦੇ ਦੁਸ਼ਮਣ ਬਣੇ ਹੋਏ ਨੇ ਤੇ ਉਹ ਆਪਣੇ ਬਿਆਨ ਕਲਮਬੰਦ ਕਰਾਏ ਵੀ ਵਾਕਿਆ ਹੀ ਇੰਟਰਨੈਸ਼ਨਲ ਸਮਗਲਰਾਂ ਦੇ ਸੰਬੰਧ ਸੀ। ਤੇ ਆਉਣ ਵਾਲੇ ਦਿਨਾਂ 'ਚ ਇਹ ਵੀ ਸਾਹਮਣੇ ਆਇਆ ਵਾ ਵੀ ਜਗਦੀਸ਼ ਸਿੰਘ ਭੋਲੇ ਦੇ ਬਿਆਨ ਵੀ ਕਲਮਬੰਦ ਹੋ ਸਕਦੇ ਆ, ਲੇਕਿਨ ਉਹਨੂੰ ਹਾਈ ਕੋਰਟ ਤੋਂ ਪਰਮਿਸ਼ਨ ਲੈਣੀ ਪਈ ਕਿ ਉਹ ਬੇਲ ਤੇ ਬਾਹਰ ਆ ਤੇ ਹਾਈ ਕੋਰਟ ਨੂੰ ਪੁੱਛਣਾ ਪਊਗਾ। ਤੇ ਜਿੱਥੋਂ ਤੋਂ ਹਾਈ ਕੋਰਟ ਕਹੇਗੀ ਬਿਲਕੁਲ ਬਿਆਨ ਦਿਓ, ਪਰਮਿਸ਼ਨ ਮਿਲ ਜਾਏਗੀ, ਵੀ ਲੈ ਲੇਗੀ ਵਿਜੀਲੈਂਸ। ਉਹਦੇ ਜਿਹੜੇ ਬਿਆਨ ਉਹ ਜ਼ਿਆਦਾ ਰੈਲੇਵੈਂਟ ਹੋਣਗੇ। ਤੇ ਸ਼ੁਰੂਆਤ ਉਹ ਤੇ ਹੁੰਦੀ ਆ, ਉਹਦੀ ਗ੍ਰਿਫਤਾਰੀ ਹੁੰਦੀ ਆ, ਉਹਨੂੰ ਸਜ਼ਾ ਹੋ ਜਾਂਦੀ ਆ, ਹੁਣ ਬੇਲ ਤੇ ਬਾਹਰ ਆਇਆ ਵਾ। ਇਸ ਕਰਕੇ bikram singh majithia ਦੀਆਂ ਦਿਨ ਪ੍ਰਤੀ ਦਿਨ ਬਕਾਇਦਾ ਤੌਰ ਤੇ ਮੁਸ਼ਕਲਾਂ ਵੱਧਦੀਆਂ ਜਾਂਦੀਆਂ ਨੇ। ਉਹਨਾਂ ਦੀਆਂ ਮੁਸ਼ਕਲਾਂ ਵਧਣ ਦੇ ਨਾਲ ਅਕਾਲੀ ਦਲ ਦੇ ਵਿੱਚ ਵੀ ਇਸ ਗੱਲ ਦਾ ਬੜਾ ਪ੍ਰਭਾਵ ਪੈ ਰਿਹਾ। ਤੇ ਪਹਿਲਾਂ ਤੇ ਇਹਨਾਂ ਦੇ ਲੀਡਰ ਬੋਲਦੇ ਸੀਗੇ, ਹੁਣ ਲਗਭਗ ਉਹਨਾਂ ਵੀ ਵੇਖ ਲਿਆ ਭਾਈ ਕੁਛ ਬਣਦਾ ਨਹੀਂ, ਚੁੱਪ ਕਰ ਜਾਓ। ਇੱਥੋਂ ਤੱਕ ਹੁਣ ਗੱਲ ਚਲੀ ਗਈ bikram majithia ਦੀ ਵੀ ਅੱਜ ਮੇਰੇ ਖਿਆਲ ਕੋਰ ਕਮੇਟੀ ਦੀ ਮੀਟਿੰਗ ਸੀ, ਉਹਦੇ ਵਿੱਚ ਵੀ ਸ਼ਾਇਦ ਜ਼ਿਕਰ ਨਹੀਂ ਹੋਇਆ ਇਹਦਾ। ਪਹਿਲੀ ਜਿਹੜੀ ਕੋਰ ਕਮੇਟੀ ਨਵੀਂ ਬਣੀ ਉਹਦੀ ਪਲੇਠੀ ਮੀਟਿੰਗ ਸੀ। ਬੇਸਿਕਲੀ ਸੀ ਕੋਰ ਕਮੇਟੀ ਨੂੰ ਕਿਚਨ ਕਮੇਟੀ ਕਹਿੰਦੇ ਆ ਵੀ ਉਹਦੇ ਵਿੱਚ ਖਾਸਮ ਖਾਸ ਬੰਦੇ ਪ੍ਰਧਾਨ ਦੇ ਹੁੰਦੇ, ਉਹ ਆਪਣੀ ਮਰਜ਼ੀ ਦਾ ਪਾਉਂਦਾ ਵੀ ਕਿਹਨੂੰ ਵਿੱਚ ਪਾਉਣਾ ਕਿਹਨੂੰ ਨਹੀਂ ਪਾਉਣਾ। ਜਿਹੜੀ ਪਾਰਟੀ ਦੀ ਹੁੰਦੀ ਉਹ ਵਰਕਿੰਗ ਕਮੇਟੀ ਹੁੰਦੀ। ਤੇ bikram singh majithia ਬਾਰੇ ਜੇ ਉਹਨਾਂ ਦਾ ਵਕੀਲ ਕਹਿੰਦਾ ਵੀ ਇਹ ਸਾਰੇ ਬੋਗਸ ਨੇ, ਇਹ ਬਿਲਕੁਲ ਕਿਤੇ ਕੇਸ ਖੜੇਗਾ ਨਹੀਂ, ਅਸੀਂ ਟਰਾਈ ਕਰ ਰਹੇ ਹਾਂ, ਅਸੀਂ ਕੇਸ ਲੜਾਂਗੇ, ਤੇ ਭਾਈ ਸੁਪਰੀਮ ਕੋਰਟ ਜਾ ਕੇ ਇੱਕ ਐਪਲੀਕੇਸ਼ਨ ਦਿਓ ਵੀ ਸਾਡੇ ਕਲਾਇੰਟ ਨੂੰ ਨਜਾਇਜ਼ ਤੰਗ ਕੀਤਾ ਜਾ ਰਿਹਾ, ਝੂਠੇ ਕੇਸ ਪਾਇਆ ਜਾ ਰਿਹਾ, ਕਿਉਂ ਨਹੀਂ ਜਾਂਦੇ ਤੁਸੀਂ, ਕਰਾਓ FIR quash. ਲੇਕਿਨ ਦੂਜੇ ਪਾਸੇ ਉਹਨਾਂ ਨੇ ਇੰਨੀ ਗੱਲ ਕਹੀ ਆ ਵੀ bikram singh majithia ਹਾਲ ਬਾਰੇ ਪੁੱਛਿਆ, ਕਹਿੰਦੇ ਜੀ ਉਹ ਭਗਤੀ ਕਰ ਰਹੇ ਨੇ ਪੂਰੀ, ਬੈਠੇ ਉਦੋਂ ਦੇ ਪਾਠ ਹੀ ਕਰੀ ਜਾਂਦੇ ਜਿਵੇਂ ਅਖੰਡ ਪਾਠ ਰੱਖਿਆ ਹੋਵੇ ਉੱਥੇ। ਲੇਕਿਨ ਅੱਜ ਉਹਨਾਂ ਨੂੰ ਸ਼ਿਮਲੇ ਲੈ ਕੇ ਗਏ ਨੇ, ਹੋ ਸਕਦਾ ਵੀ ਗਰਮੀ ਗੁਰਮੀ ਬੜੀ ਆ ਤੇ ਗਰਮੀ ਗੁਰਮੀ ਦੀ ਲੋ ਲੱਗ ਗਈ ਹੋਵੇ ਕੋਈ ਨਾ ਕੋਈ, ਲੇਕਿਨ ਉੱਥੇ ਜਾ ਕੇ ਉਹਨਾਂ ਕੋਲ ਪੁੱਛ ਪੜਤਾਲ ਕੀਤੀ ਜੀ ਦੱਸੋ ਵੀ ਕਿੱਥੇ ਕਿੱਥੇ ਤੁਸੀਂ ਬਹਿ ਕੇ ਇੱਥੇ ਜਿਹੜੀ ਅਸੀਂ ਉਹ ਸਮਝੌਤੇ ਕੀਤੇ ਸੀ, ਲੈਣ ਦੇਣ ਕੀਤਾ ਸੀ, ਕਿੱਥੇ ਬਹਿ ਕੇ ਸੌਦੇ ਕੀਤੇ ਤੁਸੀਂ ਨਸ਼ਿਆਂ ਦੇ। ਜੀ
ਭੱਟੀ ਸਾਹਿਬ, ਇੱਕ ਪਾਸੇ ਤਾਂ ਵਿਰੋਧੀ ਧਿਰਾਂ ਮਜੀਠੀਆ ਦਾ ਸਮਰਥਨ ਕਰ ਰਹੀਆਂ ਨੇ, ਮਾਨ ਸਰਕਾਰ ਨੂੰ ਨਿਸ਼ਾਨੇ ਤੇ ਲੈ ਰਹੀਆਂ ਨੇ, ਇਸੇ ਵਿਚਾਲੇ ਕੁੰਵਰ ਵਿਜੇ ਪ੍ਰਤਾਪ ਨੇ ਵੀ ਆਪਣੀ ਹੀ ਪਾਰਟੀ ਦੇ ਖਿਲਾਫ ਬੋਲ ਦਿੱਤਾ ਸੀ, ਬਿਆਨ ਦਿੱਤਾ ਸੀ ਤੇ ਮਜੀਠੀਆ ਦੇ ਹੱਕ ਦੇ ਵਿੱਚ ਆਏ ਜਿਹੜੇ ਖੜ ਗਏ ਸੀਗੇ, ਜਿਸ ਤੋਂ ਬਾਅਦ ਹੁਣ ਪਾਰਟੀ ਨੇ ਵੱਡਾ ਐਕਸ਼ਨ ਲਿਆ। ਪਾਰਟੀ ਨੇ 5 ਸਾਲ ਦੇ ਲਈ ਕੁੰਵਰ ਵਿਜੇ ਪ੍ਰਤਾਪ ਨੂੰ ਪਾਰਟੀ ਚੋਂ ਕੱਢ ਦਿੱਤਾ ਹੈ ਤੇ ਉੱਧਰ ਹੀ ਕਿਹਾ ਜਾ ਰਿਹਾ ਹੈ ਕਿ ਕੁੰਵਰ ਵਿਜੇ ਪ੍ਰਤਾਪ ਨੇ ਕੇਜਰੀਵਾਲ ਤੇ ਵੀ ਤਿੱਖਾ ਵਾਰ ਕੀਤਾ ਹੈ ਕਿ ਪਹਿਲਾਂ ਤੇ ਇਹ ਵੀ ਕਹਿੰਦੇ ਇਹਨਾਂ ਨੇ ਵੀ ਮਾਫੀਆਂ ਮੰਗ ਲਈਆਂ ਸੀ ਮਜੀਠੀਆ ਤੋਂ ਤੇ ਹੁਣ ਇਹ ਉਸ ਦੇ ਖਿਲਾਫ ਕਾਰਵਾਈਆਂ ਕਰਦੇ ਨੇ।
ਪਹਿਲੀ ਗੱਲ ਤੇ ਇਹ ਆ, ਕੁੰਵਰ ਵਿਜੇ ਪ੍ਰਤਾਪ ਆਪਣੀ ਸਥਿਤੀ ਸਪਸ਼ਟ ਕਰਨ ਵੀ ਉਹ ਕਰਨਾ ਕੀ ਚਾਹੁੰਦੇ।
2021 ਦੇ ਵਿੱਚ ਜਦੋਂ ਇਹਨਾਂ ਆਪਣੀ ਨੌਕਰੀ ਛੱਡੀ, ਮੇਰੇ ਖਿਆਲ ਅਪ੍ਰੈਲ ਦੀ ਗੱਲ, ਅਪ੍ਰੈਲ ਮਈ ਦੀ, ਤੇ 2000 ਜਿਹੜਾ 21 ਆ ਉਹਦੇ ਸਤੰਬਰ ਅਕਤੂਬਰ ਦੇ ਕਰੀਬ ਇਹਨਾਂ ਨੂੰ ਆਮ ਆਦਮੀ ਪਾਰਟੀ ਸ਼ਾਮਲ ਕੀਤਾ ਗਿਆ ਤੇ ਇਹਨਾਂ ਨੂੰ ਪੋਸਟਰ ਬੁਆਏ ਬਣਾਇਆ ਗਿਆ ਸੀ। ਪੂਰੇ ਪੰਜਾਬ 'ਚ ਇਹਨਾਂ ਦੇ ਬੋਰਡ ਲੱਗੇ ਸੀ। ਜਦੋਂ ਕੇਜਰੀਵਾਲ ਨੇ ਮਾਫੀ ਮੰਗੀ ਸੀ, ਖਹਿਰੇ ਵਰਗੇ ਵੱਡੇ ਲੀਡਰ ਵੀ ਛੱਡ ਕੇ ਚਲੇ ਗਏ, ਹੋਰ ਲੀਡਰ ਛੱਡ ਕੇ ਚਲੇ ਗਏ ਸੀ ਵੀ ਤੁਸੀਂ ਪਾਰਟੀ ਦੀ ਬਦਨਾਮੀ ਕਰਾਈ ਹੈ। ਕਿੱਡਾ ਕੁ ਵੱਡਾ ਕੇਸ ਸੀ ਕਿਤੇ। ਈਵਨ ਇੱਥੇ ਤੱਕ ਭਗਵੰਤ ਮਾਨ ਨੇ ਵੀ ਆਪਣਾ ਅਸਤੀਫਾ ਪ੍ਰਧਾਨਗੀ ਤੋਂ ਭੇਜਤਾ ਸੀ, ਚੁੱਕੋ ਮੇਰਾ ਅਸਤੀਫਾ। ਬਾਅਦ ਚ ਉਹ ਐਂਟਰਟੇਨ ਹੋਇਆ ਜਾਂ ਨਹੀਂ, ਉਹ ਬਾਅਦ ਦੀ ਗੱਲ। ਉਹਨਾਂ ਨੇ ਬਿਆਨ ਦਿੱਤਾ ਸੀ ਵੀ ਜੋ ਕੀਤਾ ਕੇਜਰੀਵਾਲ ਨੇ ਗਲਤ ਕੀਤਾ ਤੇ ਮੈਂ ਵੀ ਆਪਣੀ ਪ੍ਰਧਾਨਗੀ ਤੋਂ ਅਸਤੀਫਾ ਦਿੰਦਾ। ਖੈਰ, ਬਾਅਦ ਦੇ ਵਿੱਚ ਉਹਨਾਂ ਸਪਸ਼ਟੀਕਰਨ ਦਿੱਤਾ ਜੀ ਵੇਖੋ ਦਿੱਲੀ 'ਚ ਮੁੱਖ ਮੰਤਰੀ ਨੇ ਤੇ ਮੁੱਖ ਮੰਤਰੀ ਦੇ ਕੰਮ ਬੜੇ ਹੁੰਦੇ ਤੇ ਇੱਥੇ ਤਰੀਕਾਂ ਤੇ ਤਰੀਕਾਂ ਪਈ ਜਾਂਦੀਆਂ, ਰੋਜ਼ ਤਰੀਕ ਤੇ ਆਉਣਾ ਮੁਸ਼ਕਲ, ਜਿਹਦੇ ਕਰਕੇ ਮਾਫੀ ਮੰਗੀ ਗਈ। ਵੈਸੇ ਵੀ ਕੇਜਰੀਵਾਲ ਕੋਲ ਇੱਕ ਬੜਾ ਵੱਡਾ ਟੋਕਰਾ ਪਿਆ ਮਾਫੀਆਂ ਦਾ, ਕਿਹਦੇ ਕੋਲ ਮਾਫੀ ਨਹੀਂ ਮੰਗੀ? ਜੇਤਲੀ ਕੋਲ ਮਾਫੀ ਮੰਗੀ ਆ, ਸ਼ਾਹ ਕੋਲ ਮਾਫੀ ਮੰਗੀ ਆ, ਹੋਰ ਕਿਸੇ ਕੋਲ ਮਾਫੀ ਮੰਗੀ ਆ, ਮਜੀਠੀਏ ਕੋਲ ਮਾਫੀ ਮੰਗੀ ਆ। ਜੇ ਸੰਜੇ ਸਿੰਘ ਨੇ ਮਾਫੀ ਨਹੀਂ ਮੰਗੀ ਤੇ ਕੇਸ ਚੱਲਦਾ ਚੱਲੀ ਜਾਣ ਦਿਓ, ਹੁਣ ਇਹ 'ਚ ਕੀ ਕੇਸ? ਇਸ ਕਰਕੇ ਉਸ ਚੀਜ਼ ਨੂੰ ਲੈ ਕੇ ਉਹਨਾਂ ਨੇ ਕਿਹਾ ਜੀ ਇਹਨਾਂ ਮਾਫੀ ਮੰਗੀ ਤੇ ਜਦੋਂ ਇਹਨਾਂ ਦੇ ਲੀਡਰ ਛੱਡ ਕੇ ਚਲੇ ਗਏ, ਇਹਨਾਂ ਫਿਰ ਮੇਰੇ ਨਾਂ ਦੀ ਵਰਤੋਂ ਕੀਤੀ। ਮੇਰੇ ਨਾਂ ਨੂੰ ਇਹਨਾਂ ਨੇ ਪੂਰੇ ਪੰਜਾਬ 'ਚ ਹਰ ਹਲਕੇ 'ਚ ਪੋਸਟਰ ਬਣਾ ਕੇ ਲਾਏ ਗਏ ਵੀ ਕੁੰਵਰ ਵਿਜੇ ਪ੍ਰਤਾਪ ਸਾਡੇ ਨਾਲ ਆ, ਜਿਹਦੇ ਕੋਲ ਬੇਅਦਬੀ ਜਿਹੜੇ ਕਾਂਡ ਹੋਏ ਉਹਦੀ ਸਾਰੀ ਚਾਬੀ ਉਹਦੇ ਕੋਲ। ਸਾਡੀ ਸਰਕਾਰ ਬਣ ਗਈ ਤੇ ਵਿਦਇਨ 1, 2 ਔਰ 3 ਮੰਥਸ ਅਸੀਂ ਤੁਹਾਨੂੰ ਬਕਾਇਦਾ ਤੌਰ ਤੇ ਇਨਸਾਫ ਦੇਵਾਂਗੇ। ਲੇਕਿਨ ਉਦੋਂ ਬਾਅਦ ਵੀ ਲੰਮਾ ਸਮਾਂ ਮੋਰਚਾ ਲੱਗਾ ਰਿਹਾ ਤੇ ਉੱਥੇ ਜਾ ਕੇ ਸਾਡੇ ਅੰਮ੍ਰਿਤਧਾਰੀ ਸਿੰਘ ਕੁਲਤਾਰ ਸਿੰਘ ਸਿੱਧਵਾਂ ਵਾਅਦੇ ਵੀ ਕਰਦੇ ਰਹੇ, ਐਲਾਨ ਵੀ ਕਰਦੇ ਰਹੇ, ਲੇਕਿਨ ਕੁਝ ਨਹੀਂ ਹੋ ਸਕਿਆ। ਕੁੰਵਰ ਵਿਜੇ ਪ੍ਰਤਾਪ ਇਹ ਕਹਿੰਦੇ ਆ ਵੀ ਮੈਂ ਤੁਹਾਨੂੰ ਇਹ ਗੱਲ ਕਹੀ ਸੀ ਵੀ ਬੇਅਦਬੀ ਦੇ ਉੱਤੇ ਬਕਾਇਦਾ ਤੌਰ ਤੇ ਜਾਂ ਤੇ ਮੈਨੂੰ 15 ਕੁ ਮਿੰਟ ਬੋਲਣ ਦਾ ਟਾਈਮ ਦੇ ਦਿਓ, ਜੇ ਨਹੀਂ ਤੇ ਜੇ ਚੰਗੀ ਗੱਲ ਆ ਤੇ ਇੱਕ ਦਿਨ ਦਾ ਸੈਸ਼ਨ ਸਪੈਸ਼ਲ ਬੁਲਾ ਲਓ। ਕਹਿੰਦੇ ਨਾ ਮੈਨੂੰ ਬੋਲਣ ਦਾ ਟਾਈਮ ਦਿੱਤਾ ਤੇ ਨਾ ਸੈਸ਼ਨ ਬੁਲਾਇਆ। ਉਹ ਕਹਿੰਦੇ ਇਹਨਾਂ ਤੋਂ ਕਾਂਗਰਸ ਚੰਗੀ ਸੀਗੀ, ਘੱਟੋ ਘੱਟ ਕਾਂਗਰਸ ਨੇ ਇੱਕ ਦਿਨ ਦਾ ਸੈਸ਼ਨ ਬੁਲਾ ਕੇ ਪੂਰੀ ਡਿਸਕਸ ਤੇ ਕੀਤਾ। ਡਿਸਕਸ਼ਨ ਕਰਨ ਤੋਂ ਬਾਅਦ ਫਿਰ ਜਸਟਿਸ ਰਣਜੀਤ ਸਿੰਘ ਕਮਿਸ਼ਨ ਬਣਦਾ, ਜਿਹੜਾ ਪੂਰੀ ਪੜਤਾਲ ਕਰਦਾ, ਕਈ ਮਹੀਨੇ ਲਾ ਕੇ ਉਹ ਤਿੰਨ ਚਾਰ ਭਾਗਾਂ ਵਿੱਚ ਰਿਪੋਰਟ ਪੇਸ਼ ਕਰਦਾ। ਉਹਦੀ ਜਿਹੜੀ ਰਿਪੋਰਟ ਆ ਉਹਦੀ ਵੀਡੀਓ ਵੀ ਬਣੀ ਆ, ਆਡੀਓ ਵੀ ਹੈਗੀ ਆ ਤੇ ਬਕਾਇਦਾ ਤੌਰ ਤੇ ਲਿਖਤੀ ਪ੍ਰਤੀ ਜਿਹੜਾ ਡੋਜ਼ੀਅਰ ਤਿਆਰ, ਜਿਹਦੇ ਬਿਹਾਫ ਤੇ ਬਕਾਇਦਾ ਤੌਰ ਤੇ ਨਾ ਮੁੜ ਕੇ ਕਾਰਵਾਈ ਕੀਤੀ। ਕਹਿੰਦੇ ਤੁਹਾਡੇ ਨਾਲ ਤਾਂ ਉਹ ਚੰਗੇ, ਤੁਸੀਂ ਜਿਹੜੀ ਚੁੱਪ ਕਰਕੇ ਕਹਿ ਦਿੰਦੇ ਜੀ ਅਸੀਂ ਜੇ ਕਰ ਰਹੇ ਜੀ, ਅਸੀਂ ਕੋਈ ਨਹੀਂ ਜੀ, ਜਲਦੀ ਹੋ ਜੂ। ਕਿੱਥੋਂ ਜਲਦੀ ਹੋ ਜਾਊਗਾ? ਉਹ ਕਹਿੰਦੇ 2021 ਦੇ ਵਿੱਚ ਪਾਰਟੀ ਦੀ ਕ੍ਰੈਡੀਬਿਲਿਟੀ ਬਿਲਕੁਲ ਸਾਖ ਦਾਅ ਤੇ ਲੱਗ ਗਈ ਸੀ ਜੇ ਕਿਤੇ ਮੇਰਾ ਨਾਂ ਨਾ ਵਰਤਦੇ।
ਲੇਕਿਨ ਮੈਂ ਇਹ ਵੀ ਦੱਸ ਦਿਆਂ ਕਿ ਕੁੰਵਰ ਜੀ, ਕੱਲਾ ਤੁਹਾਡਾ ਨਾਂ ਨਹੀਂ, ਲੋਕ ਬਦਲਾਅ ਨੂੰ ਵੋਟਾਂ ਪਾਈਆਂ, ਨਾ ਤੁਹਾਡੇ ਮੂੰਹ ਨੂੰ ਪਾਈਆਂ, ਨਾ ਬਕਾਇਦਾ ਤੌਰ ਤੇ ਸਾਡੇ ਜਿਹੜੇ ਹੈਗੇ ਨੇ, ਨਾ ਸਾਡੇ ਜਿਹੜੇ ਹੈਗੇ ਨੇ ਆਪਣੇ ਭਗਵੰਤ ਮਾਨ ਤੇ ਨਾ ਕੇਜਰੀਵਾਲ। ਲੋਕਾਂ ਨੂੰ ਪੁੱਛਦਾ ਸੀ ਵੋਟ ਕਿਹਨੂੰ ਪਾਉਣੀ ਹੈ, ਝਾੜੂ ਨੂੰ, ਕੌਣ ਖੜਾ ਪਤਾ ਨਹੀਂ। ਲੋਕਾਂ ਦੇ ਵਿੱਚ ਇਹ ਭਾਵਨਾ ਸੀਗੀ, ਇਸ ਕਰਕੇ ਵੋਟਾਂ ਜਿਹੜੀਆਂ ਲੋਕਾਂ ਨੇ ਬਦਲਾਅ ਨੂੰ ਪਾਈਆਂ, ਤੁਹਾਡੇ ਮੂੰਹ ਨੂੰ ਨਹੀਂ ਪਾਈਆਂ। ਲੇਕਿਨ ਇਹ ਆ ਵੀ ਤੁਸੀਂ ਜਿਸ ਤਰੀਕੇ ਨਾਲ ਕਿਹਾ ਸੀਗਾ ਵੀ ਬੇਅਦਬੀ ਕਾਂਡ ਦੀ ਚਾਬੀ ਕੁੰਵਰ ਵਿਜੇ ਪ੍ਰਤਾਪ ਕੌਰ ਨੇ ਬਹੁਤ ਸਟੱਡੀ ਕੀਤੀ ਹੈ, ਨੇ ਰਿਪੋਰਟਾਂ ਪੇਸ਼ ਕੀਤੀਆਂ ਨੇ, ਤੇ ਤੁਹਾਨੂੰ ਵੀ ਗੁੱਸਾ ਸੀ ਵੀ ਜਿਸ ਤਰੀਕੇ ਨਾਲ ਤੁਹਾਡੇ ਡੋਜ਼ੀਅਰ ਬਣਾਇਆ ਹੋਇਆ ਮਿਹਨਤ ਕਰਕੇ ਉਹ ਰੱਦ ਕਰਾਤਾ ਸੀ ਕੈਪਟਨ ਅਮਰਿੰਦਰ ਸਿੰਘ ਨੇ ਹਾਈ ਕੋਰਟ 'ਚ, ਤੁਹਾਡੀ ਝਾੜ ਝੰਬ ਕਰਾਤੀ ਸੀ, ਤੁਸੀਂ ਫਿਰ ਗੁੱਸੇ ਦੇ ਮਾਰੇ ਨੌਕਰੀ ਛੱਡ ਕੇ ਆ ਗਏ। ਲੇਕਿਨ ਅਸੀਂ ਤੁਹਾਡੀ ਕਿਸੇ ਪ੍ਰਕਾਰ ਦੀ ਨੀਅਤ ਤੇ ਸ਼ੱਕ ਨਹੀਂ ਕਰਦੇ। ਜਦੋਂ ਉਹ ਪੁਲਿਸ ਦੇ ਵਿੱਚ ਸਨ, ਹਰ ਇਨਸਾਫ ਪਸੰਦ ਬੰਦਾ ਚਾਹੁੰਦਾ ਸੀ ਮੇਰੀ ਜਿਹੜੀ ਹੈ ਨਾ ਇਨਕੁਆਇਰੀ ਕੁੰਵਰ ਵਿਜੇ ਪ੍ਰਤਾਪ ਨੂੰ ਲੱਗ ਜਾਏ ਤੇ ਮੈਨੂੰ ਇਨਸਾਫ ਮਿਲ ਜੂਗਾ। ਉਹਨਾਂ ਦੀ ਇਮਾਨਦਾਰੀ ਤੇ ਸ਼ੱਕ ਨਹੀਂ ਕਰਦੇ ਅਸੀਂ ਬਿਲਕੁਲ, ਲੇਕਿਨ ਉਹਨਾਂ ਨੂੰ ਸਿਆਸਤ ਵਾਰਾ ਨਹੀਂ ਖਾਂਦੀ। ਕੇਜਰੀਵਾਲ ਨੇ ਬਕਾਇਦਾ ਤੌਰ ਤੇ ਜਦੋਂ ਸ਼ਾਮਲ ਕੀਤਾ ਉਹਨਾਂ ਨੂੰ ਪਾਰਟੀ 'ਚ, ਇਹ ਗੱਲ ਕਹੀ ਸੀਗੀ ਵੀ ਤੁਸੀਂ ਇਹਨੂੰ ਐਮਐਲਏ ਬਣਾ ਦਿਓ ਤੇ ਮੈਂ ਮੰਤਰੀ ਬਣਾ ਦੂੰ, ਤੇ ਫਿਰ ਬਣਾਇਆ ਕਿਉਂ ਨਹੀਂ ਮੰਤਰੀ ਜੀ ਉਹਨੂੰ? ਅੱਜ ਉਹ ਹੋਮ ਮਿਨਿਸਟਰ ਹੁੰਦਾ ਤੇ ਅੱਧੇ ਕੁ ਗੈਂਗਸਟਰ ਵੈਸੇ ਹੀ ਪੰਜਾਬ ਛੱਡ ਕੇ ਭੱਜ ਜਾਣੇ ਸੀ। ਜਿਹੜੀ ਪੁਲਿਸ ਸੀ ਜਿਹੜੀ ਇਸ ਵੇਲੇ ਬੇਪਰਵਾਹ ਬੈਠੀ ਆ, ਉਹ ਵੀ ਸਿੱਧੀ ਹੋ ਜਾਣੀ ਸੀ। ਲੇਕਿਨ ਇਹਨਾਂ ਨੂੰ ਇਹ ਵੀ ਖਤਰਾ ਸੀਗਾ ਕਿ ਉਹ ਬੰਦਾ ਇਨਸਾਫ ਪਸੰਦ, ਜੇ ਸਾਡੇ ਬੰਦੇ ਨੇ ਗਲਤੀ ਕੀਤੀ ਤੇ ਠੋਕ ਕੇ ਪਰਚਾ ਦੇ ਦੇਣਾ ਉਸੇ ਵੇਲੇ, ਕੋਈ ਲਿਹਾਜ਼ ਨਹੀਂ ਕੀਤਾ। ਕਿਉਂ ਕੁੰਵਰ ਵਿਜੇ ਪ੍ਰਤਾਪ ਦਾ ਰਿਕਾਰਡ, ਉਹ ਐਸਐਸਪੀ ਅੰਮ੍ਰਿਤਸਰ ਸੀਗਾ ਤੇ ਉਹਦਾ ਡੀਆਈਜੀ ਹੈਗਾ ਸੀ ਜਗਦੀਸ਼ ਸਿੰਘ ਰੰਧਾਵਾ। ਇਹਨੇ ਜਗਦੀਸ਼ ਸਿੰਘ ਰੰਧਾਵੇ ਦੇ ਖਿਲਾਫ ਪਰਚਾ ਦਿੱਤਾ ਸੀ ਡੀਆਈਜੀ ਦਾ ਕਰਪਸ਼ਨ ਦਾ। ਉਹ ਤੇ ਚਲੋ ਉੱਪਰੋਂ ਮੁੜ ਕੇ ਅਫਸਰਾਂ ਨੇ ਕਹਿ ਕਹਾ ਕੇ ਤੇ ਉਹ ਰੱਦ ਕਰਵਾ ਦਿੱਤਾ। ਤੇ ਇਸ ਕਰਕੇ ਉਹਦੀ ਅਸੀਂ ਕੰਮ ਕਰਨ ਦੀ ਜਿਹੜੀ ਆ ਉਹ ਕਪੈਸਿਟੀ ਦੇ ਉੱਤੇ ਤੇ ਨੀਅਤ ਤੇ ਬਿਲਕੁਲ ਸ਼ੱਕ ਨਹੀਂ ਕਰਦੇ ਅਸੀਂ। ਉਹਨੂੰ ਕੰਮ ਕਰਨਾ ਆਉਂਦਾ ਵਾ, ਲੇਕਿਨ ਸਿਆਸਤ ਉਹਦੇ ਵਾਸਤੇ ਰੋਗ ਨਹੀਂ। ਸਿਆਸਤ ਦੇ ਵਿੱਚ ਕਿਸੇ ਵੇਲੇ 2 ਤੇ 2 8 ਵੀ ਕਹਿਣੇ ਪੈਂਦੇ ਤੇ 2 2 3 ਵੀ ਕਹਿਣੇ ਪੈਂਦੇ। ਭਾਵੇਂ ਬਾਅਦ ਚ ਲਿਖਣ ਲੱਗਿਆ ਤੁਸੀਂ 4 ਲਿਖ ਹੀ ਦਿਓ ਉਹਨਾਂ। ਸੁਰਜੀਤ ਪਾਤਰ ਨੇ ਕਿਹਾ ਸੀ ਨਾ, ਇੰਨਾ ਵੀ ਸੱਚ ਨਾ ਬੋਲ ਕੇ ਇਕੱਲਾ ਰਹਿ ਜਾਵੇਂ, ਚਾਰ ਕੁ ਬੰਦੇ ਛੱਡ ਲਾ ਮੋਢਾ ਦੇਣ ਨੂੰ। ਇਸ ਕਰਕੇ ਕੁੰਵਰ ਸਾਹਿਬ, ਸੱਚ ਤੁਸੀਂ ਬੋਲਦੇ ਸੀ, ਤੁਹਾਡੇ ਨਾਲ ਸਹਿਮਤ ਹਾਂ, ਲੇਕਿਨ ਸੱਚ ਦੀ ਜਿਹੜੀ ਆ ਥੋੜੀ ਤਰਤੀਬ ਬਦਲੋ।
ਜੀ।
ਚੰਨੀ ਸਾਹਿਬ ਪਹਿਲਾਂ ਕਹਿੰਦੇ ਸੀ ਕਿ ਮਜੀਠੀਆ ਦੇ ਖਿਲਾਫ ਜੋ ਮਾਮਲਾ ਹੈ ਝੂਠਾ ਮਾਮਲਾ ਹੈ, ਸਰਕਾਰ ਸਿਰਫ ਉਸ ਨੂੰ ਚੁੱਪ ਕਰਾਉਣ ਲਈ ਗ੍ਰਿਫਤਾਰੀਆਂ ਕਰ ਰਹੀ ਹੈ, ਤੇ ਹੁਣ ਚਰਨਜੀਤ ਸਿੰਘ ਚੰਨੀ ਨੇ ਬਿਆਨ ਹੀ ਬਦਲ ਲਏ। ਉਹ ਕਹਿੰਦੇ ਨੇ ਕਿ ਜੇਕਰ ਮਜੀਠੀਆ ਦੇ ਖਿਲਾਫ ਵਿਜੀਲੈਂਸ ਨੂੰ ਗਵਾਹੀ ਦੀ ਲੋੜ ਹੋਈ, ਬਿਆਨ ਦੀ ਲੋੜ ਹੋਈ ਤੇ ਮੈਂ ਜ਼ਰੂਰ ਜਾਵਾਂਗਾ।
ਚੰਨੀ ਸਾਹਿਬ ਨੂੰ ਸਾਡੀ ਬੇਨਤੀ ਆ, ਜਿੱਦਾਂ ਬਾਕੀ ਆਪਣੇ ਬਿਆਨ ਕਲਮਬੰਦ ਕਰਾਏ ਤੁਸੀਂ ਵੀ ਕਰਾਓ, ਤੁਸੀਂ ਲੋੜ ਦੀ ਮਹਿਸੂਸ ਕਿਉਂ ਕਰਦੇ ਹੋ? ਪਤਾ ਨਹੀਂ, ਸਮਝ ਨਹੀਂ ਆਈ। ਮਜੀਠੀਆ ਜਿਹੜਾ ਸੀ ਆਮ ਆਦਮੀ ਪਾਰਟੀ ਨੇ ਫੜ ਤੇ ਲਿਆ, ਸਾਰੀਆਂ ਪਾਰਟੀਆਂ ਦੇ ਆਗੂਆਂ ਨੂੰ ਮਜੀਠੀਆ ਫੋਬੀਆ ਹੋ ਗਿਆ। ਕਾਂਗਰਸ ਲੈ ਲਓ ਤੁਸੀਂ, ਅਕਾਲੀ ਤੇ ਹੈਗੇ ਹੈਗੇ ਸੀ, ਤੇ ਬਕਾਇਦਾ ਤੌਰ ਤੇ ਬੀਜੇਪੀ ਵਾਲੇ ਸਾਰੇ ਬੋਲਣ ਲੱਗ ਪਏ, ਮਜੀਠੀਆ ਦਾ ਧੱਕਾ ਜੀ, ਮਜੀਠੀਆ ਨੂੰ ਅੰਦਰ ਦਿੱਤਾ ਜੀ, ਮਜੀਠੀਆ ਨੂੰ ਬੇਇਨਸਾਫੀ ਹੋ ਰਹੀ। ਭਾਈ ਇਨਵੈਸਟੀਗੇਸ਼ਨ ਤੇ ਉਹ ਲੈਣ ਦਿਓ। ਇਸ ਕਰਕੇ ਜਦੋਂ ਚੰਨੀ ਸਾਹਿਬ ਨੇ ਵੇਖਿਆ ਵੀ ਭਾਈ ਮਾਮਲਾ ਤੇ ਬਹੁਤਾ ਗੰਭੀਰ ਹੋ ਗਿਆ, ਸਾਡੇ ਜਿਹੜੇ ਕਹਿਣ ਦਾ ਕੋਈ ਫਰਕ ਨਹੀਂ ਪਿਆ। ਤੁਹਾਨੂੰ ਪਤਾ ਹੋਵੇਗਾ ਪਹਿਲਾਂ ਵੀ ਚੰਨੀ ਸਾਹਿਬ ਨੇ ਜਦੋਂ ਮਜੀਠੀਆ ਨੂੰ ਫੜਿਆ ਸੀ, ਇਹਨਾਂ ਦੇ ਤਰੀਕਾ ਜਾਂਦੇ ਸੀ, ਸੰਮਣ ਜਾਂਦੇ ਸੀ, ਇੱਕ ਵਾਰੀ ਕਿਹਾ ਸੀਗਾ ਮਜੀਠੀਆ ਤੇ ਜ਼ਿਆਦਤੀ ਹੋ ਰਹੀ ਆ, ਤੇ ਉਹਨੇ ਕਿਹਾ ਸੀ ਪਤੰਦਰਾ ਤੇਰੇ ਹੀ ਕੰਡੇ ਬੀਜੇ ਹੋਏ ਮੈਨੂੰ ਚੁਗਣੇ ਪੈ ਰਹੇ ਨੇ, ਪਰਚਾ ਤੂੰ ਹੀ ਦਰਜ ਕੀਤਾ ਸੀ ਮੇਰੇ ਤੇ, ਪਤੰਦਰ ਲਫ਼ਜ਼ ਵਰਤਿਆ ਸੀ ਉਹਨੇ।
ਜੀ।
ਤੇ ਹੁਣ ਜੇ ਪਹਿਲਾਂ ਤੁਸੀਂ ਬਿਆਨ ਦਿੱਤਾ ਤਾਂ ਜ਼ਿਆਦਤੀ, ਹੁਣ ਤੁਸੀਂ ਕਿਹੜੇ ਮੂੰਹ ਨਾਲ ਬਿਆਨ ਦੇਣ ਜਾਓਗੇ ਉੱਥੇ? ਕੀ ਕਹੋਗੇ ਜਾ ਕੇ? ਤੁਸੀਂ ਕਹਿੰਦੇ ਪਰਚਾ ਮੈਂ ਦਰਜ ਕੀਤਾ ਸੀ, ਬਿਲਕੁਲ ਤੁਸੀਂ ਪਰਚਾ ਦਿੱਤਾ, ਕੋਈ ਸ਼ੱਕ ਵਾਲੀ ਗੱਲ ਨਹੀਂ ਹੈਗੀ। ਲੇਕਿਨ ਸਵਾਲ ਇਹ ਪੈਦਾ ਹੁੰਦਾ ਹੁਣ ਕਿਹੜੇ ਮੂੰਹ ਨਾਲ ਜਾਓਗੇ, ਕੀ ਜਾ ਕੇ ਕਹੋਗੇ ਤੁਸੀਂ? ਫੇਰ ਵੀ ਜੇ ਤੁਹਾਡੀ ਆਪਣੀ ਖਾਹਿਸ਼ ਹੈ, ਤੁਸੀਂ ਚਾਹੁੰਦੇ ਹੋ ਕਿ ਮਜੀਠੀਏ ਦੇ ਕੋਈ ਰਾਜ ਤੁਹਾਡੇ ਕੋਲ ਹੈਗੇ, ਤੁਹਾਨੂੰ ਕਿਸੇ ਰੋਕਿਆ ਨਹੀਂ, ਸਵੇਰੇ ਜਾ ਕੇ ਵਿਜੀਲੈਂਸ ਦਫ਼ਤਰ ਚੱਲ ਜਾਓ ਜੀ, ਮੈਂ ਆਪਣੇ ਬਿਆਨ ਕਲਮਬੰਦ ਕਰਾਉਣੇ ਤੇ ਆਹ ਮੇਰੇ ਬਿਆਨ ਕਲਮਬੰਦ ਕਰ। ਤੇ ਜੇ ਤੁਸੀਂ ਸਿਰਫ ਆਪਣੀਆਂ ਹੁੰਦੇ ਆ ਵੀ ਹਵਾ 'ਚ ਗੱਲਾਂ ਕਰਨੀਆਂ ਕਰੀ ਜਾਓ, ਕੀ ਫਰਕ ਪੈਂਦਾ ਉੱਥੇ? ਪਰ ਮੈਨੂੰ ਇਹ ਸਮਝ ਨਹੀਂ ਆਈ ਵੀ ਸਾਰੇ ਲੀਡਰਾਂ ਨੂੰ ਜਿਹੜਾ ਸੀ bikram singh majithia ਦਾ ਫੋਬੀਆ ਕਿਉਂ ਹੋ ਗਿਆ। ਹੁਣ ਜਿਹੜੇ ਜਿੱਦਣ bikram majithia ਨੂੰ ਫੜਿਆ, ਇੱਥੇ ਕੁਝ ਟੁਕੜ ਬੋਝ ਇਹਨਾਂ ਦੇ ਬੰਦੇ ਹੈਗੇ ਸੀਗੇ, ਇੱਕ ਉੱਥੇ ਕਹਿਣ ਡਿਆ ਸੀ ਟੁਕੜ ਬੋਝ ਜਿਹਾ, ਕਹਿੰਦਾ ਜੀ ਵੇਖੋ ਆਲਮ ਸਾਹਿਬ ਫੋਨ ਕਰਤੇ ਬੜੀ ਵੱਡੀ ਭੀੜ ਲੋਕਾਂ ਦੀ ਆ ਰਹੀ, ਕਹਿੰਦਾ ਉਹ ਕਹਿੰਦਾ ਆ ਜਾਓ ਡਾਂਗਾ ਨਹੀਂ ਤਿਆਰ ਨਾ, ਉਹ ਭੀੜ ਆਈ ਤੇ ਨਾ ਗੱਲ ਬਣੀ ਕੋਈ। ਜਿਹੜੇ ਲੋਕਾਂ ਨੇ ਉਦੋਂ ਬਕਾਇਦਾ ਤੌਰ ਤੇ ਵਿਜੀਲੈਂਸ ਨੂੰ ਰੋਕਿਆ ਗਿਆ, ਮਜੀਠੇ ਦੇ ਘਰ ਰੇਡ ਕਰਨ ਤੋਂ ਰੋਕਿਆ ਗਿਆ, ਉਹਨਾਂ ਤੇ ਮੁਕੱਦਮਾ ਦਰਜ ਕਰਤਾ,
ਹੂੰ।
ਉਹਨਾਂ ਦੇ ਮੋਬਾਈਲ ਰੱਖ ਲਓ, ਚੈਕਿੰਗ ਹੋ ਰਹੀ ਉਹਨਾਂ ਦੀ।
ਇਸ ਕਰਕੇ ਚੰਨੀ ਸਾਹਿਬ, ਪਹਿਲਾਂ ਤੇ ਤੁਸੀਂ ਉਹਦੇ ਹੱਕ 'ਚ ਬੋਲਦੇ ਹੋ, ਹੁਣ ਤੁਸੀਂ ਕਹਿੰਦੇ ਬਿਆਨ ਦੇਣੇ ਆ। ਹੁਣ ਸਾਡੀ ਪਾਲਿਸੀ ਕੀ ਆ, ਨੀਤ ਕੀ ਆ ਤੇ ਨੀਤੀ ਕੀ ਆ ਤੇ ਦਿਸ਼ਾ ਕੀ ਤੇ ਦਸ਼ਾ ਕੀ, ਸਾਨੂੰ ਨਹੀਂ ਪਤਾ ਜੀ।
ਹੋ ਸਕਦਾ ਹੈ ਸੀਐਮ ਮਾਨ ਨੇ ਕਹਿ ਦਿੱਤਾ ਸੀ ਕਿ ਜਿਹੜੇ ਉਹਦੀ ਹਮਾਇਤ ਕਰ ਰਹੇ ਨੇ, ਹੋ ਸਕਦਾ ਇਹ ਵੀ ਉਹਦੇ ਗਰੁੱਪ ਦੇ ਵਿੱਚ ਹੀ ਹੋਣ, ਤਾਂ ਕਰਕੇ ਚੰਨੀ ਸਾਹਿਬ ਨੇ ਬਿਆਨ ਬਦਲ ਦਿੱਤੇ ਹੋਣ।
ਹਾਂ ਬਿਲਕੁਲ, ਚੰਨੀ ਸਾਹਿਬ ਨੇ ਇਹ ਗੱਲ ਪਿੱਛੇ ਜਿਹੇ ਆ ਰਹੀ ਸੀ ਵੀ ਚੰਨੀ ਦੀ ਤੇ ਪ੍ਰਗਟ ਸਿੰਘ ਦੀ ਤੇ ਇੱਕ ਹੋਰ ਦੀ, ਤਿੰਨ ਬੰਦਿਆਂ ਦੀ ਗ੍ਰਿਫਤਾਰੀ ਕਿਸੇ ਵੇਲੇ ਵੀ ਹੋ ਸਕਦੀ ਹੈ।
ਜੀ।
ਪ੍ਰਗਟ ਸਿੰਘ ਦੇ ਬਾਰੇ ਇਹ ਕਿਹਾ ਜਾਂਦਾ ਸੀ ਵੀ ਵਿਧਾਨ ਸਭਾ ਤੋਂ ਮਨਜ਼ੂਰੀ ਮਿਲ ਗਈ, ਲੇਕਿਨ ਵਿਜੀਲੈਂਸ ਦਾ ਅਧਿਕਾਰੀ ਉਹਨੂੰ ਕੋਈ ਗ੍ਰਿਫਤਾਰ ਕਰਨ ਲਈ ਤਿਆਰ ਨਹੀਂ। ਕਿਉਂ ਗ੍ਰਿਫਤਾਰ ਨਹੀਂ ਕਰਨ ਲਈ ਤਿਆਰ? ਕਿ ਉਹਦੀ ਛਵੀ ਕੁਛ ਹੋਰ ਤਰੀਕੇ ਦੀ ਬਣੀ ਹੈ, ਜੇ ਉਹਨੂੰ ਗ੍ਰਿਫਤਾਰ ਕੀਤਾ ਤੇ ਵਾਕਿਆ ਹੀ ਪੰਜਾਬ ਦੇ ਲੋਕ ਜਿਹੜੇ ਆ ਉਹਦੀ ਹਮਾਇਤ ਤੇ ਆ ਜਾਣ।
ਬਿਲਕੁਲ।
ਇਸ ਕਰਕੇ ਇਹਨਾਂ ਰੋਕੀ। ਤੇ ਚੰਨੀ ਸਾਹਿਬ ਦੇ ਤੇ ਪਹਿਲਾਂ ਹੀ ਤੁਹਾਨੂੰ ਪਤਾ ਜਿਹੜੇ ਪਿਛਲੇ ਕਿੱਸੇ ਬੜੇ ਹੈਗੇ ਨੇ, ਜਦੋਂ ਇਹਨਾਂ ਦੇ ਭਤੀਆ ਫੜਿਆ, ਭਣੇਵਾਂ ਫੜਿਆ ਗਿਆ ਤੇ ਮੁੜ ਕੇ ਇਹਨਾਂ ਤੇ ਕੇਸ ਦਰਜ ਕੀਤਾ ਗਿਆ, ਚੱਲਦੇ ਨੇ ਜੀ ਉਹ।
ਜੀ।
ਹੋ ਸਕਦਾ ਮੁੱਖ ਮੰਤਰੀ ਸਾਹਿਬ ਨੇ ਮਾੜੀ ਮੋਟੀ ਕੋਈ ਅੱਖ 'ਤੇ ਟੱਕਾ ਹੋ ਗਿਆ ਵੀ ਭਾਈ ਮੈਂ ਵੀ ਬਿਆਨ ਦੇ ਦਿੰਦਾ, ਤੁਸੀਂ ਮੈਨੂੰ ਗ੍ਰਿਫਤਾਰ ਨਾ ਕਰੋ, ਬਾਕੀ ਕੋਈ ਗੱਲ। ਇਸ ਕਰਕੇ ਚੰਨੀ ਸਾਹਿਬ ਆਪਣੀ ਨੀਤੀ, ਨੀਅਤ ਤੇ ਦਸ਼ਾ ਤੇ ਦਿਸ਼ਾ ਜ਼ਰੂਰ ਸਪਸ਼ਟ ਕਰਨ ਵੀ ਕਿਹੜੇ ਪਾਸੇ ਉਹ, ਮਜੀਠੀਏ ਵਾਲੇ ਪਾਸੇ ਕਿ ਸਰਕਾਰ ਵਾਲੇ ਪਾਸੇ ਜੀ।
ਗਿਆਨੀ ਰਘਬੀਰ ਸਿੰਘ ਨੇ ਵੀ ਹਾਈ ਕੋਰਟ ਦਾ ਰੁਖ ਕੀਤਾ ਸੀ। ਉਹਨਾਂ ਨੇ ਖਦਸ਼ਾ ਜਤਾਇਆ ਸੀ ਕਿ ਜਿਸ ਤਰੀਕੇ ਨਾਲ ਉਹਨਾਂ ਨੂੰ ਜਥੇਦਾਰ ਦੇ ਅਹੁਦੇ ਤੋਂ ਹਟਾ ਦਿੱਤਾ ਤੇ ਹੁਣ ਐਸਜੀਪੀਸੀ ਹੈੱਡ ਗ੍ਰੰਥੀ ਦੇ ਅਹੁਦੇ ਤੋਂ ਹਟਾਉਣ ਦੀਆਂ ਵੀ ਤਿਆਰੀਆਂ ਕਰ ਰਹੀ ਹੈ, ਤੇ ਉਹਨਾਂ ਨੇ ਆਪਣੀ ਨੌਕਰੀ ਬਚਾਉਣ ਲਈ ਹਾਈ ਕੋਰਟ ਨੂੰ ਅਪੀਲ ਕੀਤੀ ਕਿ ਜੋ ਵੀ ਇਹ ਸਾਰਾ ਕੁਝ ਹੋ ਰਿਹਾ ਇਸ ਤੇ ਸੁਣਵਾਈ ਹੋਵੇ। ਪਰ ਹੁਣ ਅਚਾਨਕ ਹੀ ਗਿਆਨੀ ਰਘਬੀਰ ਸਿੰਘ ਨੇ ਆਪਣੀ ਇਹ ਪਟੀਸ਼ਨ ਜਿਹੜੀ ਆ ਵਾਪਸ ਲੈ ਲਈ ਹੈ।
ਪਹਿਲੀ ਗੱਲ ਤੇ ਮੈਂ ਦੇਖ ਦਿਆਂ ਵੀ ਹੁਣ ਪਟੀਸ਼ਨ ਵਾਪਸ ਲੈ ਲਈ ਜਾਂ ਪਾਤੀ ਆ, ਇਹਦਾ ਕੋਈ ਫਰਕ ਨਹੀਂ ਪੈਂਦਾ। ਜਿਹੜਾ ਬੰਦਾ ਅਕਾਲ ਤਖਤ ਤੋਂ ਤਨਖਾਹੀਆ ਕਰਾਰ ਦਿੱਤਾ ਜਾਂਦਾ, ਮੁੜ ਕੇ ਉਹ ਪੇਸ਼ ਹੋ ਜਾਂਦਾ, ਪੇਸ਼ ਹੋ ਕੇ ਤਨਖਾਹ ਲਵਾ ਲੈਂਦਾ, ਪੰਥ 'ਚ ਮੁੜ ਕੇ ਉਹਦੀ ਵਾਪਸੀ ਹੁੰਦੀ, ਲੇਕਿਨ ਉਹ ਤਨਖਾਹੀਆ ਸ਼ਬਦ ਨਾਲੋਂ ਲੱਥਦਾ ਨਹੀਂ ਉਹਦੇ। ਇਸੇ ਤਰ੍ਹਾਂ ਹੀ ਜਿਹੜੀ ਗਿਆਨੀ ਰਘਬੀਰ ਸਿੰਘ ਨੇ ਹੁਣ ਆਪਣੇ ਅਹੁਦੇ ਦੀ ਜਿਹੜੀ ਸੀ ਉਹਨੂੰ ਠੇਸ ਪਹੁੰਚਾਈ, ਉਹਦੀ ਗਰਿਮਾ ਨੂੰ ਠੇਸ ਪਹੁੰਚਾਈ ਆ, ਉਹ ਵਾਪਸ ਨਹੀਂ ਮੁੜਨੀ। ਬੇਸ਼ੱਕ ਇਹ ਕਹਿੰਦੇ ਸੀ ਮੈਂ ਕੇਵਟ ਪਾਈ ਆ, ਮੈਨੂੰ ਖਤਰਾ ਜੀ, ਮੈਨੂੰ ਧਮਕੀਆਂ ਆ ਰਹੀਆਂ, ਮੈਨੂੰ ਮਰਵਾ ਸਕਦੇ ਨੇ, ਮੈਨੂੰ ਅਹੁਦੇ ਤੋਂ ਲਾਹ ਸਕਦੇ ਨੇ, ਮੇਰੀ ਛੁੱਟੀ ਕਰ ਸਕਦੇ ਨੇ, ਇਹਦੇ 'ਚ ਕੋਈ ਦੋ ਰਾਵਾਂ ਨਹੀਂ। ਜਿਸ ਦਿਨ ਦੀ ਇਹਨਾਂ ਦੀ ਅਕਾਲ ਤਖਤ ਦੇ ਜਥੇਦਾਰ ਤੋਂ ਛੁੱਟੀ ਹੋਈ ਆ, ਮੇਰੇ ਖਿਆਲ ਸ਼ਾਇਦ 7 ਮਾਰਚ ਸੀ ਉਦੋਂ। ਉਦੋਂ ਬਾਅਦ ਬਕਾਇਦਾ ਤੌਰ ਤੇ ਇਹਨਾਂ ਦੇ ਉੱਤੇ ਜਿਹੜੀ ਆ ਇਹ ਖਤਰਾ ਮੰਡਰਾ ਰਿਹਾ ਵੀ ਇਹਨਾਂ ਦੀ ਹੈੱਡ ਗ੍ਰੰਥੀ ਸ਼ਿਪ ਵੀ ਜਾ ਸਕਦੀ ਹੈ। ਦੂਸਰੀ ਜੇ ਹੈੱਡ ਗ੍ਰੰਥੀ ਜਿਹੜਾ ਵਾ ਉਹ ਤਖਤ ਦਾ ਜਥੇਦਾਰ ਨਹੀਂ ਹੁੰਦਾ, ਉਹ ਦਰਬਾਰ ਸਾਹਿਬ ਦਾ ਗ੍ਰੰਥੀ ਹੁੰਦਾ।
ਜੀ।
ਤਖਤਾਂ ਦੇ ਜਥੇਦਾਰ ਤੇ ਇਹ ਨਿਯਮ ਲਾਗੂ ਹੁੰਦੇ ਆ ਵੀ ਉਹ ਕਿਸੇ ਵੀ ਸਰਕਾਰੀ ਅਧਿਕਾਰੀ ਕੋਲੇ, ਕਿਸੇ ਸਰਕਾਰ ਕੋਲੇ, ਕਿਸੇ ਪ੍ਰਧਾਨ ਮੰਤਰੀ ਦੇ ਅਧੀਨ ਨਹੀਂ।
ਉਹਨਾਂ ਦੀ ਆਪਣੀ ਇੱਕ ਵੱਖਰੀ ਕਿਸਮ ਦੀ ਆਭਾ। ਇਸ ਕਰਕੇ ਜੇ ਗਿਆਨੀ ਰਘਬੀਰ ਸਿੰਘ ਹੋਰੀਂ ਚਲੇ ਗਏ ਜੀ, ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮ ਹੋਰ ਵੀ ਕਈ ਕੋਰਟਾਂ 'ਚ ਗਏ ਨੇ, ਵਾਪਸ ਆਏ ਨੇ ਨੌਕਰੀਆਂ ਦੇ ਉੱਤੇ, ਤੇ ਗਿਆਨੀ ਰਘਬੀਰ ਸਿੰਘ ਐਜ ਏ ਹੈੱਡ ਗ੍ਰੰਥੀ ਬਕਾਇਦਾ ਤੌਰ ਤੇ ਐਸਜੀਪੀਸੀ ਦਾ ਮੁਲਾਜ਼ਮ ਆ, ਜਿਹੜਾ ਮਹੀਨੇ ਬਾਅਦ ਰਜਿਸਟਰ ਤੇ ਸਾਈਨ ਕਰਕੇ ਤਨਖਾਹ ਲੈਂਦਾ। ਅੱਜ ਤੱਕ ਕੋਈ ਵੀ ਜਥੇਦਾਰ, ਕਿਉਂ ਇਹੋ ਜਿਹੀ ਨੌਬਤ ਆਈ ਨਹੀਂ, ਕਿਸੇ ਵੀ ਜਥੇਦਾਰ ਨੂੰ ਇਸ ਤਰੀਕੇ ਨਾਲ ਢਿਬਰੀ ਉਹਦੀ ਟੈਟ ਨਹੀਂ ਕੀਤੀ ਗਈ ਜਿਸ ਤਰੀਕੇ ਨਾਲ ਗਿਆਨੀ ਰਘਬੀਰ ਸਿੰਘ ਤੇ ਗਿਆਨੀ ਸੁਲਤਾਨ ਸਿੰਘ ਦੀ ਕੀਤੀ ਗਈ। ਜਲੀਲ ਕੀਤਾ ਗਿਆ ਉਹਨਾਂ ਨੂੰ। ਹਾਂ, ਇਹ ਜ਼ਰੂਰ ਆ, ਗਿਆਨੀ ਪੂਰਨ ਸਿੰਘ ਨੂੰ ਲਾਹਿਆ ਗਿਆ ਸੀ ਤੇ ਉਹਦੀ ਜੁੱਤੀ ਜਿਹੜੀ ਸੀ ਗੱਡੀ 'ਚ ਪਈ ਸੀ, ਜਿਹੜੀ ਐਸਜੀਪੀਸੀ ਦੀ, ਉਹ ਵੀ ਨਾਲ ਲੈ ਕੇ ਚਲੇ ਗਏ ਸੀ। ਉਹਨੂੰ ਤੁਰ ਕੇ ਘਰ ਜਾਣਾ ਪਿਆ ਸੀ, ਨੰਗੇ ਪੈਰੀਂ ਜਾਣਾ ਪਿਆ ਸੀ। ਇਹੋ ਜਿਹੀਆਂ ਘਟਨਾਵਾਂ ਹੋਈਆਂ ਨੇ, ਪਰ ਉਹਨਾਂ ਲਈ ਜ਼ਿੰਮੇਵਾਰ ਕੌਣ? ਗਿਆਨੀ ਰਘਬੀਰ ਸਿੰਘ ਹੋਰਾਂ ਦੇ ਉੱਤੇ ਵੀ ਇਸ ਵੇਲੇ ਇਹਨਾਂ ਨੇ ਆਪਣਾ ਗਲਬਾ ਪਾਇਆ ਸੀ ਵੀ ਛੁੱਟੀ ਕਰ ਦੇਣੀ ਹੈ, ਤੇ ਇਸ ਕਰਕੇ ਉਹਦਾ ਕੇਵਟ ਪਾਈ ਸੀਗੀ, ਭਾਈ ਜਿਹੜੀ ਵੀ ਕਾਰਵਾਈ ਹੋਈ ਪਹਿਲਾਂ ਮੇਰੇ ਤੋਂ ਉਹਦੀ ਜਾਣਕਾਰੀ ਲਈ ਜਾਵੇ, ਫਿਰ ਕੋਈ ਕਾਰਵਾਈ ਕੀਤੀ ਜਾਵੇ। ਇਸ ਕਰਕੇ ਉਹ ਕੋਰਟ ਗਏ ਸੀ, ਲੇਕਿਨ ਉਹਨਾਂ ਨੇ ਲੋਕਾਂ ਦੇ ਦਬਾਅ ਥੱਲੇ, ਸੰਗਤਾਂ ਦੇ ਦਬਾਅ ਥੱਲੇ ਜੋ ਕੇਵਟ ਵਾਪਸ ਲਈ ਤੇ ਬੜੀ ਚੰਗੀ ਗੱਲ, ਸਵਾਗਤਯੋਗ ਆ। ਪਰ ਅਸੀਂ ਸ਼੍ਰੋਮਣੀ ਕਮੇਟੀ ਨੂੰ ਕਵਾਂਗੇ, ਤੁਸੀਂ ਉਹਨਾਂ ਨੂੰ ਪ੍ਰੀ ਮੈਚੁਰ ਰਿਟਾਇਰਮੈਂਟ ਲਈ ਦੇ ਦਿਓ। ਇਹ ਜਥੇਦਾਰ ਜਦ ਤੁਸੀਂ ਲਾਏ ਸੀਗੇ, ਉਦੋਂ ਕੀ ਸੋਚ ਕੇ ਲਾਏ ਸੀਗੇ? ਅੱਜ ਤੁਹਾਨੂੰ ਇਹ ਜਥੇਦਾਰ ਨਿਖੇਧ ਲੱਗਣੇ ਸ਼ੁਰੂ ਹੋ ਗਏ। ਅਕਾਲ ਦਰਬਾਰ ਸਾਹਿਬ 'ਚ ਗ੍ਰੰਥੀ ਲਾਏ, ਫਿਰ ਹੈੱਡ ਗ੍ਰੰਥੀ ਲਾਏ, ਹੈੱਡ ਗ੍ਰੰਥੀ ਦਾ ਤੁਸੀਂ ਜਥੇਦਾਰ ਅਕਾਲ ਤਖਤ ਲਾਏ, ਕੀ ਸੋਚ ਕੇ ਲਾਏ ਸੀਗੇ? ਇਸ ਕਰਕੇ ਉਹਨਾਂ ਆਪਣੀ ਪਟੀਸ਼ਨ ਵਾਪਸ ਲਈ ਹੈ ਤੇ ਚੰਗੀ ਗੱਲ। ਲੇਕਿਨ ਮੈਂ ਇਹ ਦੱਸ ਦਿਆਂ, ਜਿਹੜੀ ਇੱਕ ਵਾਰੀ ਸਾਈਨ ਕਰਕੇ ਤੁਸੀਂ ਅਦਾਲਤ ਦੇ ਚੁੱਕੇ ਹੋ, ਉਹਦਾ ਹਵਾਲਾ ਜ਼ਰੂਰ ਆਉਂਦਾ ਰਹੂਗਾ ਵੀ ਗਿਆਨੀ ਰਘਬੀਰ ਸਿੰਘ ਹੋਰੀਂ ਬਤੌਰ ਹੈੱਡ ਗ੍ਰੰਥੀ ਦਰਬਾਰ ਸਾਹਿਬ ਕੋਰਟ ਗਏ ਜੀ।
ਬਹੁਤ ਬਹੁਤ ਸ਼ੁਕਰੀਆ ਭੱਟੀ ਸਾਹਿਬ, ਤੁਸੀਂ ਆਪਣਾ ਸਮਾਂ ਦਿੱਤਾ।
ਮਿਹਰਬਾਨੀ ਜੀ, ਮਿਹਰਬਾਨੀ।